ਹਰਜਿੰਦਰ ਸਿੰਘ ਧਾਮੀ ਨੇ ਵੱਡੀ ਬਗਾਵਤ ਕਰ ਦਿੱਤੀ ਹੈ। ਧਾਮੀ ਬਗਾਵਤੀ ਤੇਵਰਾਂ 'ਚ ਜਾ ਚੁੱਕੇ ਹੈ। ਨਿਰਾਸ਼ ਹਤਾਸ਼ ਹੋਏ ਧਾਮੀ ਜਿਹੜੇ ਆ ਉਹ ਇਸ ਸਮੇਂ ਵੱਡਾ ਕਦਮ ਚੁੱਕ ਸਕਦੇ ਆ। ਗੱਲਾਂ ਅਸਤੀਫਿਆਂ ਤੱਕ ਵੀ ਅੱਪੜ ਗਈਆਂ ਨੇ, ਲਗਾਤਾਰ ਪ੍ਰੈਸ਼ਰ। ਉਧਰ ਅਕਾਲੀ ਦਲ ਨੇ ਸੱਤ ਮੈਂਬਰੀ ਕਮੇਟੀ ਵਾਲਾ ਫਾਰਮੂਲਾ ਰੱਦ ਕਰ ਦਿੱਤਾ ਹੈ। ਅਕਾਲੀ ਦਲ ਸੱਤ ਮੈਂਬਰੀ ਕਮੇਟੀ ਬਣਾਉਣ ਦੇ ਫਾਰਮੂਲੇ ਨੂੰ ਰੱਦ ਕਰਨਾ ਚਾਹੁੰਦਾ ਹੈ ਜਾਂ ਕਰ ਚੁੱਕਿਆ ਆਪਣੇ ਮਨੋਂ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨਾਲ ਕੀ ਸੈਟਿੰਗ ਹੋਈ ਹੈ ਅਕਾਲੀ ਦਲ ਦੀ, ਇਹਦੇ ਬਾਰੇ ਜੋ ਚਰਚਾਵਾਂ, ਜੋ ਬਾਜ਼ਾਰ ਗਰਮ ਹੈ, ਇਹਦੇ ਬਾਰੇ ਤੁਹਾਨੂੰ ਤਾਜ਼ਾ ਤਾਜ਼ਾ ਤੇ ਚੌਂਦੀ ਚੌਂਦੀ ਜਾਣਕਾਰੀ ਦੇਣੀ ਹੈ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਅਕਾਲੀਆਂ ਦਾ ਜੋ ਹਸ਼ਰ ਹੋਇਆ ਹੈ, ਉਹ ਤੋਂ ਜੇ ਅਕਾਲੀਆਂ ਨੇ ਸਬਕ ਨਹੀਂ ਸਿੱਖਿਆ ਤਾਂ ਇਹ ਵੱਡੀ ਹੈਰਾਨੀ ਤੇ ਪਰੇਸ਼ਾਨੀ ਵਾਲੀ ਗੱਲ ਅਕਾਲੀਆਂ ਲਈ ਵੀ ਹੈ, ਪੰਜਾਬੀਆਂ ਲਈ ਹੈ, ਸਿੱਖਾਂ ਲਈ ਵੀ ਹੈ। ਸਿੱਖਾਂ ਲਈ ਤਾਂ ਖਾਸ ਤੌਰ ਤੇ ਹੈ ਕਿਉਂਕਿ ਉਹਨਾਂ ਦੀ ਨੁਮਾਇੰਦਾ ਜਮਾਤ ਆ ਉਹ, ਉਹ ਇਹ ਗੱਲ ਮੰਨਦੇ ਵੀ ਨੇ। ਵੋਟਾਂ ਮੰਗਣੀਆਂ ਪੰਥ ਦੇ ਨਾਂ ਤੇ ਤੇ ਪੰਥ ਦੇ ਵੱਲੋਂ ਦਿੱਤਾ ਗਿਆ ਹੁਕਮ ਮੰਨਣ ਵੇਲੇ ਕਹਿਣਾ ਕਿ ਸਾਨੂੰ ਚੋਣ ਕਮਿਸ਼ਨ ਦੀਆਂ ਅੜਚਣਾਂ ਨੇ, ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਇੱਕ ਗੱਲ ਉੱਭਰ ਕੇ ਆਈ ਹੈ ਕਿ ਹਰਜਿੰਦਰ ਸਿੰਘ ਧਾਮੀ ਨੂੰ ਇੰਨਾ ਦਬਾ ਲਿਆ ਗਿਆ, ਇੰਨਾ ਪ੍ਰੈਸ਼ਰ ਪਾ ਦਿੱਤਾ ਗਿਆ ਕਿ ਉਹ ਹੁਣ ਆਪਣੇ ਘਰ ਵੜ ਕੇ ਬਹਿ ਗਏ ਨੇ, ਨਾ ਕਿਸੇ ਨੂੰ ਮਿਲ ਰਹੇ ਨੇ ਨਾ ਬੋਲ ਰਹੇ ਨੇ। ਉਹਨਾਂ ਨੇ ਅਕਾਲੀ ਦਲ ਦੀ ਸਥਾਪਿਤ ਲੀਡਰਸ਼ਿਪ, ਸੁਖਬੀਰ ਸਿੰਘ ਬਾਦਲ ਦਾ ਧੜਾ ਕਹਿ ਲਈਏ, ਡਬਲ ਕੋਮਿਆਂ 'ਚ ਕਹਿ ਲਈਏ ਕਿ ਸੁਖਬੀਰ ਸਿੰਘ ਬਾਦਲ ਦੇ ਹੁਕਮ ਮੰਨਣ ਤੋਂ ਬਾਗੀ ਹੋ ਗਏ ਨੇ। ਉਹਨਾਂ ਨੇ ਬਗਾਵਤੀ ਤੇਵਰ ਅਪਣਾਏ ਨੇ। ਜਾਣਕਾਰ ਹਲਕੇ ਤੇ ਮੀਡੀਆ ਰਿਪੋਰਟਾਂ ਇਸ ਗੱਲ ਦੀ ਹਾਮੀ ਭਰਦੀਆਂ ਨੇ ਕਿ ਹਰਜਿੰਦਰ ਸਿੰਘ ਧਾਮੀ ਬਗਾਵਤ ਦੇ ਰੋਹ ਦੇ ਵਿੱਚ ਨੇ। ਉਹਨਾਂ ਨੇ ਅਸਤੀਫੇ ਦਾ ਮਨ ਵੀ ਬਣਾ ਲਿਆ। ਲਗਾਤਾਰ ਧਾਮੀ ਨੇ ਜਿਹੜਾ ਉਹ ਵਿਰੋਧ ਕੀਤਾ ਇਸ ਸਾਰੇ ਕਾਸੇ ਦਾ, ਉੱਪਰੋਂ ਆਉਂਦੇ ਹੁਕਮਾਂ ਨੂੰ, ਜਿਹੜੀ ਆ ਪ੍ਰਤੱਖ ਸ਼ਕਤੀ ਹੈ ਜਿਹੜੀ ਕਿ ਲਗਾਤਾਰ ਇਸ ਮਾਮਲੇ ਦੇ ਵਿੱਚ ਘਚੋਲੇ ਪੈਦਾ ਕਰ ਰਹੀ ਹੈ, ਉਹਦੇ ਹੁਕਮਾਂ ਨੂੰ ਜਿਹੜਾ ਉਹ ਮੰਨਣ ਤੋਂ ਇਨਕਾਰ ਕੀਤਾ। ਪਹਿਲਾ ਹੁਕਮ ਜਿਹੜਾ ਕਿਹਾ ਜਾ ਰਿਹਾ ਕਿ ਉਹਨਾਂ ਨੇ ਮੰਨਣ ਤੋਂ ਇਨਕਾਰ ਕੀਤਾ ਪਰ ਉਹਨਾਂ ਨੂੰ ਕਰਨਾ ਪਿਆ, ਉਹ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜੋ ਕਾਰਵਾਈ ਕੀਤੀ ਗਈ, ਜਿਹੜੀ ਜਾਂਚ ਕਮੇਟੀ ਬਣਾਈ ਗਈ ਤੇ ਉਹਨਾਂ ਨੂੰ ਕਥਿਤ ਤੌਰ ਦੇ ਉੱਤੇ ਹਟਾਇਆ ਗਿਆ ਜਾਂ ਕਹਿ ਲਈਏ ਕਿ ਪੰਦਰਾਂ ਦਿਨਾਂ ਲਈ ਲਾਂਭੇ ਕੀਤਾ ਗਿਆ। ਉਹ ਹੁਕਮ ਮੰਨਣਾ ਨਹੀਂ ਸੀ ਚਾਹੁੰਦੇ, ਉਹਦੇ ਲਈ ਵੀ ਉਹਨਾਂ ਨੇ ਜਿਹੜਾ ਵਿਰੋਧ ਕੀਤਾ, ਇਤਰਾਜ਼ ਜਤਾਇਆ। ਦੂਜੀ ਗੱਲ ਇਹ ਨਿਕਲ ਕੇ ਆਈ ਕਿ ਉਹ ਚੌੜਾ ਵਾਲੇ ਮਾਮਲੇ 'ਚ, ਨਰੈਣ ਸਿੰਘ ਚੌੜਾ ਵਾਲੇ ਮਾਮਲੇ ਦੇ ਵਿੱਚ ਉਹ ਉਹਨਾਂ ਨੂੰ ਪੰਥ 'ਚੋਂ ਛੇਕਣ ਵਾਲੀ ਕਾਰਵਾਈ ਦੇ ਵੀ ਵਿਰੋਧੀ ਸਨ, ਪਰ ਉਹਨਾਂ ਤੇ ਲਗਾਤਾਰ ਪ੍ਰੈਸ਼ਰ ਬਣਦਾ ਰਿਹਾ। ਮੀਟਿੰਗ ਜਿਹੜੀ ਤੇਈ ਦਸੰਬਰ ਨੂੰ ਹੋਣੀ ਸੀ ਉਹ ਸੱਦੀ ਗਈ, ਰੱਦ ਕਰਾਈ ਗਈ। ਉਹਦੇ ਤੋਂ ਵੀ ਧਾਮੀ ਨਾਰਾਜ਼ ਸੀ, ਇਸ ਕਰਕੇ ਧਾਮੀ ਘਰੇ ਜਾ ਕੇ ਬਹਿ ਗਏ ਤੇ ਉਹਨਾਂ ਨੇ ਕਿਹਾ ਕਿ ਮੈਂ ਹੁਣ ਘਰੇ ਚੱਲਿਆ, ਪੱਕੇ ਤੌਰ ਤੇ ਮੈਂ ਅਸਤੀਫਾ ਦੇਣਾ ਚਾਹੁੰਦਾ। ਜਾਣਕਾਰ ਹਲਕੇ ਦੱਸਦੇ ਆ ਕਿ ਫਿਰ ਉਹਨਾਂ ਨੂੰ ਕੋਈ ਚਾਰ ਪੰਜ ਸੱਜਣ ਮਿਲੇ, ਉਹਨਾਂ ਨੇ ਕਿਹਾ ਕਿ ਧਾਮੀ ਸਾਹਿਬ ਤੁਸੀਂ ਤਾਂ ਮਾੜਾ ਮੋਟਾ ਬੋਲ ਬੋਲ ਲੈਂਦੇ ਹੋ, ਜੇਕਰ ਤੁਸੀਂ ਵੀ ਚੱਲ ਗਏ ਫਿਰ ਇੱਥੇ ਐਸੇ ਘੜੰਮ ਚੌਧਰੀ ਆ ਜਾਣਗੇ ਕਿ ਜਿਹੜੇ ਬਾਦਲ ਪਿੰਡੋਂ ਆਏ ਹੁਕਮ ਤੇ ਸਿਰਫ ਦੱਲੇ ਦਸਤਖਤ ਤੇ ਮੋਹਰ ਲਾਇਆ ਕਰਨਗੇ, ਫਿਰ ਕੀ ਕਰਾਂਗੇ? ਫਿਰ ਧਾਮੀ ਸਾਹਿਬ ਨੇ ਕੁਝ ਸੋਚਿਆ ਹੋਣਾ, ਕੋਈ ਵਿਚਾਰਿਆ ਹੋਣਾ, ਤਾਂ ਸ਼ਾਇਦ ਉਹਨਾਂ ਨੇ ਪਾਸਾ ਥੋੜਾ ਥੋੜੇ ਸਮੇਂ ਲਈ ਚੀਜ਼ਾਂ ਪੈਰਾ ਜਿਹੜੇ ਨੇ ਉਹ ਬ੍ਰੇਕਾਂ ਤੇ ਲਾਏ ਨੇ।
ਪਰ ਸਥਿਤੀ ਇਹ ਹੈ ਕਿ ਧਾਮੀ ਪੂਰੀ ਤਰ੍ਹਾਂ ਨਾਲ ਬਗਾਵਤ ਦੇ ਰੋਹ 'ਚ ਨੇ। ਜਥੇਦਾਰ ਸਾਹਿਬਾਨ ਦੇ ਨਾਲ ਅਕਾਲੀ ਦਲ ਦੀ ਲੀਡਰਸ਼ਿਪ ਪਹਿਲਾਂ ਹੀ ਟੱਕਰ ਲੈ ਚੁੱਕੀ ਹੈ, ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਵਿੱਚ ਵੀ ਹੋਵੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਏ ਹੁਕਮ ਨਾ ਮੰਨ ਕੇ ਅਕਾਲੀ ਦਲ ਦੀ ਲੀਡਰਸ਼ਿਪ ਪੂਰੀ ਤਰ੍ਹਾਂ ਨਾਲ ਟਕਰਾਅ ਦੀ ਸਥਿਤੀ ਦੇ ਵਿੱਚ ਜਾ ਚੁੱਕੀ ਹੈ। ਜੇਕਰ ਧਾਮੀ ਵੀ ਟਕਰਾਅ ਦੀ ਸਥਿਤੀ 'ਚ ਚਲੇ ਜਾਂਦੇ ਹੈ ਅਕਾਲੀ ਲੀਡਰਸ਼ਿਪ ਦੇ ਨਾਲ, ਤਾਂ ਇਹਦਾ ਸਭ ਤੋਂ ਵੱਡਾ ਨੁਕਸਾਨ ਅਕਾਲੀਆਂ ਨੂੰ ਹੋਣਾ ਹੈ ਕਿ ਜਦੋਂ ਤੁਹਾਡੀ ਸੰਸਥਾ ਦਾ, ਦੇਖੋ ਧਾਮੀ ਪ੍ਰਧਾਨ ਨੇ, ਧਾਮੀ ਨੂੰ ਏਡੀ ਛੇਤੀ ਲਾਹਿਆ ਵੀ ਨਹੀਂ ਜਾ ਸਕਦਾ। ਜੇ ਧਾਮੀ ਆਪ ਘਰੇ ਚਲੇ ਜਾਣ ਤਾਂ ਚਲੇ ਜਾਣ, ਵੱਖਰੀ ਗੱਲ ਹੈ, ਪਰ ਧਾਮੀ ਨੂੰ ਇੱਦਾਂ ਲਾਹ ਕੇ ਪਰੇ ਨਹੀਂ ਕੀਤਾ ਜਾ ਸਕਦਾ, ਬਹੁਤ ਔਖੀ ਗੱਲ ਹੈ। ਜੇ ਇੱਦਾਂ ਹੋਇਆ ਤਾਂ ਪੰਥ ਦੇ ਵਿੱਚ ਤਾਂ ਪਹਿਲਾਂ ਹੀ, ਦੇਖੋ ਪੰਥ ਨੇ ਤਾਂ ਪਹਿਲਾਂ ਹੀ ਫੈਸਲਾ ਕੀਤਾ ਹੋਇਆ, ਇਹ ਤਾਂ ਅਕਾਲੀਆਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਪੰਥ ਨੇ ਜਿਹੜਾ ਕਹਿ ਲਈਏ ਕਿ ਸੱਠ ਬਾਠਾਂ ਤੋਂ ਅਠਾਰਾਂ ਤੇ ਲਿਆਂਦਾ, ਪੰਦਰਾਂ ਤੇ ਲਿਆਂਦਾ, ਪੰਦਰਾਂ ਤੋਂ ਤਿੰਨ ਤੇ ਲਿਆਂਦਾ, ਤਿੰਨ ਦੇ ਵਿੱਚੋਂ ਵੀ ਉਹ ਲੱਲਾ ਭੱਬਾ ਖੱਖਾ ਇੱਧਰ ਉੱਧਰ ਹੋਇਆ ਪਿਆ ਹੈ, ਤਾਂ ਉਹਦੇ ਕਰਕੇ ਪੰਥ ਨੇ ਤਾਂ ਆਪਣਾ ਫੈਸਲਾ ਪਹਿਲਾਂ ਹੀ ਦੇ ਚੁੱਕਿਆ। ਜਿਹੜਾ ਟੈਕਨੀਕਲ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਇਆ, ਜੇਕਰ ਅਕਾਲੀ ਉਹ ਤੋਂ ਵੀ ਮੁਨਕਰ ਨੇ, ਉਹਦੇ ਲਈ ਚਾਲ ਸਾਜ਼ੀਆਂ ਕਰ ਰਹੇ ਨੇ, ਉਹਦੇ ਲਈ ਸਿਆਸੀ ਚਲਾਕੀਆਂ ਖੇਡ ਰਹੇ ਨੇ, ਤਾਂ ਪੰਥ ਤਾਂ ਸਭ ਕੁਝ ਦੇਖਦਾ ਹੈ। ਪੰਥ ਤੋਂ ਵੱਡਾ ਜਿਹੜਾ ਪੰਥ ਨੂੰ ਚਲਾਉਣ ਵਾਲਾ ਸੱਚੇ ਪਾਤਸ਼ਾਹ ਵਾਹਿਗੁਰੂ ਵੀ ਦੇਖਦਾ ਹੈ। ਅਕਾਲੀ ਜੇਕਰ ਰੱਬ ਨੂੰ ਮੰਨਦੇ ਨੇ, ਕਿਹਾ ਜਾਂਦਾ ਕਿ ਜੀ ਇਹ ਗੱਡੀਆਂ 'ਚ ਬੈਠ ਕੇ ਵੀ ਪਾਠ ਕਰਦੇ ਨੇ, ਫਿਰ ਤਾਂ ਇਹਨਾਂ ਨੂੰ ਥੋੜ੍ਹਾ ਬਹੁਤਾ ਉਹਦਾ ਡਰ ਹੋਊਗਾ। ਜੇ ਸਿਰਫ ਇਹ ਪਖੰਡ ਕਰਦੇ ਨੇ ਫਿਰ ਤਾਂ ਚਲੋ ਕਹਿਣਾ ਹੀ ਕੀ ਹੈ ਕਿਸੇ ਬਾਰੇ। ਕੁੱਲ ਮਿਲਾ ਕੇ ਜੇ ਇਹਨੂੰ ਸਾਰੇ ਨੂੰ ਜਮ੍ਹਾਂ ਕਢੌੜ ਕੀਤਾ ਜਾਵੇ, ਇਹਦਾ ਭਾਗ ਗੁਣਾ ਕੀਤੀ ਜਾਵੇ, ਤਾਂ ਇਹ ਚੀਜ਼ ਨਿਕਲਦੀ ਹੈ ਕਿ ਅਕਾਲੀ ਕਹਿੰਦੇ ਕਿ ਅਸੀਂ ਤਾਂ ਢੀਠ ਹਾਂ, ਅਸੀਂ ਕੋਈ ਫੈਸਲਾ ਫੂਸਲਾ ਨਹੀਂ ਮੰਨਣਾ, ਕੋਈ ਜਥੇ ਜੁਥੇਦਾਰ ਨਹੀਂ ਸਾਡੇ ਲਈ, ਸਾਡੇ ਲਈ ਸੁਖਬੀਰ ਸਾਰਾ ਕੁਝ ਹੈ, ਸੁਖਬੀਰ ਹੋਊਗਾ ਅਸੀਂ ਹੋਵਾਂਗੇ, ਨਹੀਂ ਅਸੀਂ ਵੀ ਨਹੀਂ। ਉਹ ਭਲਿਓ ਮਾਨਸੋ, ਸੁਖਬੀਰ ਦੇ ਹੁੰਦਿਆਂ ਹੀ ਤੁਸੀਂ ਤਿੰਨ ਇਲੈਕਸ਼ਨ ਚਾਰ ਇਲੈਕਸ਼ਨ ਬੁਰੀ ਤਰ੍ਹਾਂ ਨਾਲ ਹਾਰੇ ਹੋ। ਤੁਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਜਿਹੜੀਆਂ ਦੋ ਸੀਟਾਂ ਲੋਕ ਸਭਾ ਲਈ ਆ ਜਿੱਤੀਆਂ, ਉਹ ਤਦੇ ਜਿੱਤੀਆਂ ਗਈਆਂ ਕਿ ਸੁਖਬੀਰ ਸਿੰਘ ਬਾਦਲ ਨੂੰ ਖੁਦ ਇਲੈਕਸ਼ਨ ਲੜਨਾ ਪਿਆ ਤੇ ਜਿਹੜਾ ਘੋਲ ਮਚੋਲ ਉੱਥੇ ਚੌਧਰੀਆਂ ਨੇ ਕੀਤਾ, ਟੇਲਾਂ ਦੇ ਚੌਧਰੀਆਂ ਨੇ ਅਬੋਹਰ ਸਾਈਡ, ਉਹ ਸਾਰਾ ਕੁਝ ਸਾਹਮਣੇ ਹੈ ਕਿ ਤੁਸੀਂ ਕਿਵੇਂ ਜਿੱਤੇ ਫਿਰੋਜ਼ਪੁਰ ਵਾਲੀ ਸੀਟ। ਬਠਿੰਡੇ ਵਾਲੀ ਸੀਟ ਵੀ ਤੁਸੀਂ ਕਿਹਦੇ ਨਾਲ ਸਮਝੌਤੇ ਕਰਕੇ ਜਿੱਤੇ, ਕਿਵੇਂ ਸਾਰਾ ਕੁਝ ਹੋਇਆ, ਇਹ ਸਾਰਾ ਕੁਝ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਐਕਟਿਵ ਵੀ। ਜੇ ਸੁਖਬੀਰ ਸਿੰਘ ਬਾਦਲ 'ਚ ਇੰਨੀ ਹੀ ਸਿਆਸੀ ਸੂਝ-ਬੂਝ ਹੁੰਦੀ, ਐਡਾ ਹੀ ਤਕੜਾ ਸਿਆਸੀ ਲੀਡਰ ਹੁੰਦਾ, ਐਡਾ ਹੀ ਹਰਕ੍ਰਿਸ਼ਨ ਸੁਰਜੀਤ ਹੁੰਦਾ, ਤਾਂ ਘੱਟੋ ਘੱਟ ਤੁਸੀਂ ਤਿੰਨ ਤੇ ਤਾਂ ਨਾ ਸਿਮਟਦੇ, ਦਸ ਪੰਦਰਾਂ ਤੇ ਤਾਂ ਖੜ੍ਹਦੇ, ਘੱਟੋ ਘੱਟ ਉਸ ਨੰਬਰ ਨੂੰ ਤਾਂ ਟੈਲੀ 'ਚ ਰੱਖਦੇ। ਕਿ ਤਾਂ ਪਤਾ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਸਿਆਸੀ ਤੌਰ ਤੇ ਫੇਰ ਵਿਅਕਤੀ ਹੈ। ਉਹ ਜਿਹੜਾ ਚੋਣ ਮੈਨੇਜਮੈਂਟ ਆਉਂਦੀ ਸੀ ਉਹ ਸੱਤਾ ਸੀ, ਜਿੰਨਾ ਟਾਈਮ ਸੱਤਾ ਸੀ ਕੋਲੇ ਉਹ ਚੋਣ ਮੈਨੇਜਮੈਂਟ ਕੰਮ ਕਰਦੀ ਸੀਗੀ। ਜਦੋਂ ਸੱਤਾ ਪਰਾਂ ਹਟ ਗਈ, ਸੁਖਬੀਰ ਸਿੰਘ ਬਾਦਲ ਦੇ ਹੱਥ ਕੁਝ ਵੀ ਨਹੀਂ ਰਿਹਾ। ਸਵਾਦ ਤਾਂ ਤਾਂ ਸੀ ਕਿ ਸੱਤਾ ਤੋਂ ਬਾਹਰ ਹੁੰਦਿਆਂ ਵੀ ਵਾਪਸ ਸੱਤਾ ਚ ਆਉਂਦੇ, ਵਾਪਸ ਇੱਕ ਚੀਜ਼ ਨੂੰ ਕਰਦੇ, ਉਹ ਤਾਂ ਉਹ ਕਰ ਹੀ ਨਹੀਂ ਪਾਏ। ਇਸ ਦਾ ਮਤਲਬ ਇਹ ਹੈ ਕਿ ਉਹ ਸੱਤਾ ਦੇ ਜ਼ੋਰ ਤੇ, ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੜਦਾ ਸੀਗਾ, ਜਦੋਂ ਕਿੱਲਾ ਟੁੱਟ ਗਿਆ ਤਾਂ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਕੁੱਲ ਮਿਲਾ ਕੇ ਅਕਾਲੀ ਦਲ ਦੀ ਲੀਡਰਸ਼ਿਪ, ਹੁਣ ਦਲਜੀਤ ਸਿੰਘ ਚੀਮਾ ਨੇ ਕੀ ਕਿਹਾ? ਦਲਜੀਤ ਸਿੰਘ ਚੀਮਾ ਨੇ ਸਪਸ਼ਟ ਕੀਤਾ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦੇ ਕਿ ਅਸੀਂ ਹੁਕਮ ਮੰਨਣ ਲਈ ਤਿਆਰ ਹਾਂ, ਜਨਵਰੀ 'ਚ ਕਰਾਂਗੇ। ਉਹ ਭਾਈ ਸਾਹਿਬ, ਹੁਕਮ ਤਾਂ ਤਿੰਨ ਦਿਨਾਂ ਦੇ ਵਿੱਚ ਵਿੱਚ ਹੋਇਆ ਸੀ। ਚਲੋ ਕਹਿੰਦੇ ਅਸੀਂ ਵੀਹ ਦਿਨ ਮੰਨ ਲਏ, ਲੋਕਾਂ ਨੇ ਕਿਹਾ ਕਿ ਚਲੋ ਤੇਈ ਨੂੰ ਹੋ ਜੂ। ਹੁਣ ਕਹਿੰਦੇ ਜੀ ਸ਼ਹੀਦੀ ਪੰਦਰਵਾੜਾ ਚੱਲ ਪਿਆ। ਮੈਨੂੰ ਅਕਾਲੀਆਂ ਦੀ ਇੱਕ ਸਮਝ ਨਹੀਂ ਆਉਂਦੀ। ਅਕਾਲੀ ਰੋਜ਼ ਲਗਭਗ ਸਾਰੇ ਚੰਡੀਗੜ੍ਹ ਇਕੱਠੇ ਹੁੰਦੇ ਆ, ਲਗਭਗ ਸ਼ਹੀਦੀ ਪੰਦਰਵਾੜਾ ਸਾਰਿਆਂ ਦੇ ਲਈ ਓਨਾ ਹੀ ਮਹੱਤਵ ਹੈ ਜਿੰਨਾ ਅਕਾਲੀਆਂ ਦੇ ਲਈ ਮਹੱਤਵਪੂਰਨ ਹੈ। ਜਿਹੜੇ ਉਹ ਤਿੰਨ ਦਿਨ ਸੀ, ਉਸ ਤਿੰਨ ਦਿਨਾਂ 'ਚ ਕੋਰ ਕਮੇਟੀ ਦੀ ਮੀਟਿੰਗ ਤਾਂ ਸੱਦ ਲਈ ਗਈ ਕਿ ਸਾਡਾ ਪ੍ਰਧਾਨ ਤੇ ਗੋਲੀ ਮਾਰਤੀ, ਤਨਖਾਹੀਏ ਪ੍ਰਧਾਨ ਤੇ ਗੋਲੀ ਮਾਰਤੀ। ਉਸੇ ਕੋਰ ਕਮੇਟੀ ਦੇ ਵਿੱਚ ਮੈਂਬਰ ਨੇ ਜਿਹੜੇ ਕੋਰ ਕਮੇਟੀ ਦੇ, ਉਹ ਵਰਕਿੰਗ ਕਮੇਟੀ ਦੇ ਮੈਂਬਰ ਨੇ ਲਗਭਗ ਸਾਰੀ। ਹੁਣ ਦੂਜੇ ਮੈਂਬਰ ਸੀ ਜਿਹੜੇ ਉਹ ਸੱਦਣੇ ਸੀ, ਉਹਨਾਂ ਨੂੰ ਵੀ ਸੱਦ ਲੈਂਦੇ, ਉਹਨਾਂ ਨੂੰ ਕਿਹੜਾ ਸਜ਼ਾ ਲੱਗੀ ਸੀ? ਉਹਨਾਂ ਨੂੰ ਅਸਲ 'ਚ ਟਾਈਮ ਟਪਾਇਆ ਗਿਆ ਸਕੀਮਾਂ ਲਾਉਣ ਦੇ ਲਈ, ਲੋਕਾਂ ਦੇ ਮਨਾਂ 'ਚੋਂ ਦੋ ਦਸੰਬਰ ਵਾਲਾ ਭੂਤ ਉਤਾਰਨ ਦੇ ਲਈ ਕਿ ਇਹਨੂੰ ਉਤਾਰ ਦਿੱਤਾ ਜਾਵੇ, ਠੰਡਾ ਕੀਤਾ ਜਾਵੇ, ਫਿਰ ਆਪਾਂ ਆਪਣੀਆਂ ਸਕੀਮਾਂ ਖੇਡਾਂਗੇ। ਉਹ ਹੁਣ ਉਲਟੀਆਂ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਸਾਰੇ ਪਾਸੇ ਲਾਲਾ ਲਾਲਾ ਹਾ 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 ਹੋਈ ਪਈ ਆ, ਵਿਰੋਧੀ ਚਟਕਾਰੇ ਲੈ ਕੇ ਦੇਖ ਰਹੇ ਨੇ। ਕਾਂਗਰਸ ਨੇ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਨੁਕਸਾਨ ਪਹੁੰਚਾਇਆ, ਆਪਰੇਸ਼ਨ ਬਲੂ ਸਟਾਰ ਦੇ ਵਿੱਚ ਹਜ਼ਾਰਾਂ ਜਾਨਾਂ ਲਈਆਂ। ਕਾਂਗਰਸ ਜਿੱਡਾ ਪਾਪੀ ਕੋਈ ਹੋ ਨਹੀਂ ਸਕਦਾ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪਰਨਾ ਪਾ ਕੇ ਖੜ੍ਹ ਕੇ ਸਾਰੇ ਗੁਨਾਹ ਮੰਨ ਕੇ ਤੇ ਉਸ ਤੋਂ ਬਾਅਦ ਹੁਕਮਨਾਮਾ ਨਾ ਮੰਨ ਕੇ ਇਹ ਤੋਂ ਵੱਡਾ ਪਾਪੀ ਵੀ ਕੋਈ ਨਹੀਂ ਹੋ ਸਕਦਾ। ਜੇ ਤੁਸੀਂ ਪਾਪ ਤੇ ਪੁੰਨ ਦੀ ਗੱਲ ਕਰਦੇ ਹੋ, ਫਿਰ ਇਹ ਤੋਂ ਵੱਡਾ ਵੀ ਕੋਈ ਪਾਪੀ ਨਹੀਂ ਹੋ ਸਕਦਾ ਕਿ ਅਕਾਲ ਤਖਤ ਦੇ ਫੈਸਲਿਆਂ ਤੋਂ ਮੁਨਕਰ ਹੋ ਜਾਵੇ। ਹੁਣ ਅਕਾਲੀ ਕਹਿੰਦੇ ਨੇ ਜੀ ਅਕਾਲ ਤਖਤ ਸਭ ਤੋਂ ਸਰਵਉੱਚ ਹੈ, ਅਕਾਲ ਤਖਤ ਸਭ, ਅਕਾਲ ਤਖਤ ਦਾ ਤਾਂ ਅਸੂਲ ਹੀ ਇਹ ਹੈ ਕਿ ਉਹ ਅਕਾਲ ਤਖਤ ਜਿਹੜੀ ਚੀਜ਼ ਦੇ ਨਾਲ ਤਖਤ ਲੱਗ ਗਿਆ, ਉਹ ਆਪਣੇ ਆਪ 'ਚ ਪੋਲੀਟੀਕਲ ਚੀਜ਼ ਹੈ। ਉਸ ਰੱਬ ਦੀ, ਰੱਬ ਦਾ ਤਖਤ ਹੈ ਜਿਹੜਾ ਸਵੈ ਹੀ ਚੱਲਦਾ ਆ, ਜਿਹਦਾ ਕੋਈ ਅੰਤ ਹੀ ਨਹੀਂ ਹੈ। ਉਸ ਰੱਬ ਦੇ ਤਖਤ ਦੇ ਹੁਕਮ ਨੂੰ ਮੰਨਣ ਤੋਂ ਇਨਕਾਰੀ ਨੇ। ਦੂਜੀ ਗੱਲ ਫਿਰ ਇਹ ਸਾਹਮਣੇ ਆ ਗਈ ਕਿ ਅਕਾਲੀ ਦਲ ਨੇ ਕਿਸ ਤਰ੍ਹਾਂ ਨਾਲ ਇਸ ਚੀਜ਼ ਨੂੰ ਡਿਲਿਊਟ ਕਰਨ ਦੇ ਲਈ ਵਕੀਲਾਂ ਦਾ ਸਹਾਰਾ ਲਿਆ। ਮਨਜੀਤ ਸਿੰਘ ਖਹਿਰਾ ਨਾਂ ਦੇ ਵਕੀਲ ਨੇ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਇੰਚਾਰਜ ਰਹੇ, ਸਕੱਤਰ ਰਹੇ ਤੇ ਉਹ ਚੋਣ ਕਮਿਸ਼ਨ ਦੇ ਨਾਲ ਲਗਾਤਾਰ ਰਾਬਤੇ 'ਚ ਰਹੇ ਤੇ ਉਹ ਵਕੀਲ ਵੀ ਨੇ। ਉਹ ਕਹਿੰਦੇ ਕਿ ਇੱਦਾਂ ਦਾ ਕੋਈ ਨਹੀਂ, ਅਕਾਲੀ ਜੱਬਲ ਕੁੱਟ ਰਹੇ ਨੇ। ਅਕਾਲੀ ਦਲ ਵਾਲੇ ਕਹਿੰਦੇ ਕਿ ਸਾਡੇ ਵਕੀਲ ਕਹਿੰਦੇ ਨੇ। ਅਸੀਂ ਕਹਿੰਦੇ ਹਾਂ ਕਿ ਦੋਵਾਂ ਨੂੰ ਕੈਮਰਿਆਂ ਦੇ ਸਾਹਮਣੇ ਬਿਠਾ ਦਿਓ, ਤੁਹਾਡੇ ਵਕੀਲਾਂ ਨੂੰ ਵੀ, ਮਨਜੀਤ ਸਿੰਘ ਖਹਿਰਾ ਹੋਣਾਂ ਨੂੰ ਵੀ, ਜਾਂ ਉਹਨਾਂ ਦੇ ਜਿਹੜੇ ਸੋਚ ਨਾਲ ਸੰਬੰਧ ਰੱਖਦੇ ਨੇ ਉਹ ਵੀ ਸਪਸ਼ਟ ਹੋ ਜਾਊਗਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੋਵਾਂ ਧਿਰਾਂ ਦੀ ਰਾਏ ਲੈ ਲੈਣ, ਉਹ ਵੀ ਚੀਜ਼ ਸਪਸ਼ਟ ਹੋ ਜਾਊਗੀ। ਪਰ ਗੱਲ ਤਾਂ ਇਹ ਹੈ ਕਿ ਕੋਈ ਕਰਨ ਵਾਲੇ ਪਾਸੇ ਆਵੇ ਤਾਂ ਸਹੀ, ਇਹ ਤਾਂ ਟਾਲ ਮਟੋਲ ਵਾਲੇ ਪਾਸੇ ਕਿ ਟਾਈਮ ਟਪਾ ਲਈਏ, ਚੀਜ਼ਾਂ ਠੰਡੀਆਂ ਪੈ ਜਾਣਗੀਆਂ, ਫਿਰ ਆਪਣੇ ਹਿਸਾਬ ਨਾਲ ਚੱਲਾਂਗੇ। ਪਰ ਸੰਗਤ ਪਹਿਲਾਂ ਵੀ ਤੁਹਾਨੂੰ ਫੈਸਲਾ ਦੇ ਚੁੱਕੀ ਹੈ, ਪੰਥ ਤੁਹਾਨੂੰ ਪਹਿਲਾਂ ਵੀ ਫੈਸਲਾ ਦੇ ਚੁੱਕਿਆ ਹੈ। ਵਿਰਸਾ ਸਿੰਘ ਵਲਟੋਹਾ ਨੂੰ ਕਿੰਨੀ ਵੋਟ ਪਈ, ਇਹ ਸੰਗਤ ਨੇ ਦੱਸਤਾ ਸੀਗਾ ਖਡੂਰ ਸਾਹਿਬ ਹਲਕੇ ਦੇ ਅੰਦਰ। ਫਰੀਦਕੋਟ ਦੇ ਅੰਦਰ ਤੁਹਾਡਾ ਕੀ ਹਾਲ ਹੋਇਆ? ਇਹ ਤਾਂ ਦੋ ਹਲਕੇ ਉਹ ਨੇ ਕਿ ਜਿੱਥੇ ਕਿ ਤੁਹਾਡੇ ਪੰਥਕ ਖਿਆਲਾਂ ਵਾਲੇ ਉਮੀਦਵਾਰ ਜਿੱਤ ਕੇ ਆਏ, ਬਾਕੀ ਥਾਵੇਂ ਦੇਖ ਲਓ, ਤੁਹਾਨੂੰ ਤਾਂ ਲੋਕਾਂ ਨੇ ਨਕਾਰ ਕਿਉਂ ਮਾਰਿਆ ਹੋਇਆ। ਲੰਬੀ ਚੌੜੀ ਗੱਲ ਨਾ ਅੱਗੇ ਖਿਲਾਰਦਿਆਂ ਹੋਇਆਂ, ਅਕਾਲੀ ਦਲ ਦੇ ਅੰਦਰ ਅਕਾਲੀ ਦਲ ਪੂਰੀ ਤਰ੍ਹਾਂ ਨਾਲ ਪ੍ਰੈਸ਼ਰ ਪਾ ਰਿਹਾ ਹੈ ਸਿੱਖ ਸੰਸਥਾਵਾਂ ਨੂੰ, ਚਾਹੇ ਸ਼੍ਰੋਮਣੀ ਕਮੇਟੀ ਹੈ ਤੇ ਅਕਾਲ ਤਖਤ ਸਾਹਿਬ ਹੈ, ਚਾਹੇ ਬਾਂਹ ਮਰੋੜਨੀ ਸਿੱਧੇ ਤਰੀਕੇ ਨਾਲ ਮਰੋੜੀ ਜਾ ਰਹੀ ਹੋਵੇ ਚਾਹੇ ਪੁੱਠੇ ਨਾਲ। ਧਾਮੀ ਹੁਣੀ ਵੱਡੇ ਪ੍ਰੈਸ਼ਰ ਦੇ ਅੰਦਰ ਨੇ, ਧਾਮੀ ਹੁਣੀ ਕੋਈ ਸਖਤ ਕਦਮ ਵੀ ਚੁੱਕ ਸਕਦੇ ਨੇ। ਧਾਮੀ ਹੁਣਾਂ ਦੀ ਬਗਾਵਤ ਖੁੱਲ੍ਹ ਕੇ ਬਾਹਰ ਆ ਚੁੱਕੀ ਹੈ। ਅਕਾਲੀ ਕਹਿ ਰਹੇ ਨੇ ਕਿ ਸਾਡੀ ਗੱਲ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਮਤ ਨੇ, ਪਰ ਅੰਦਰੋਂ ਖਬਰਾਂ ਆ ਰਹੀਆਂ ਕਿ ਐਸੀ ਗੱਲ ਨਹੀਂ। ਉਹ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ 'ਚ ਵੀ ਦੁਖੀ ਨੇ, ਨਾਰਾਜ਼ ਨੇ ਤੇ ਹੁਕਮਨਾਮੇ ਲਾਗੂ ਨਾ ਕਰਨ ਵਾਲੇ ਮਾਮਲੇ 'ਚ ਵੀ ਨਾਰਾਜ਼ ਨੇ। ਅਕਾਲੀ ਪਤਾ ਨਹੀਂ ਕਿਹੜੇ ਜਥੇਦਾਰ ਕਹਿੰਦੇ ਨੇ ਕਿ ਸਾਡੇ ਨਾਲ ਖੁਸ਼ ਨੇ, ਇਹ ਤਾਂ ਹੁਣ ਅਕਾਲੀ ਜਾਣਦੇ ਹੋਣਗੇ। ਪਰ ਕੁੱਲ ਮਿਲਾ ਕੇ ਅਕਾਲੀ ਦਲ ਨਵੇਂ ਖਿਲਾਰੇ ਵੱਲ ਵਧ ਰਿਹਾ। ਜਿਹੜੀਆਂ ਚੀਜ਼ਾਂ ਆਸ ਸੀ ਦੋ ਦਸੰਬਰ ਤੋਂ ਬਾਅਦ ਕਿ ਉਹ ਇੱਕ ਸਾਰਥਕ ਰੂਪ ਵੱਲ ਵਧਣਗੀਆਂ, ਉਹ ਨਾ ਵਧਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੇ ਲਈ ਹਰ ਹੀਲਾ ਵਰਤਿਆ ਜਾ ਰਿਹਾ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਤਾਂ ਰਹਿ ਸਕਦੇ ਆ ਜੇ ਟਾਲ ਮਟੋਲਾ ਕਰਕੇ ਕਰ ਵੀ ਲੈਣ, ਪਰ ਸੰਗਤਾਂ 'ਚ ਪ੍ਰਵਾਨ ਨਹੀਂ ਹੋ ਸਕਦੇ। ਇਹ ਗੱਲ ਹੁਣ ਕਦ ਤੇ ਲਿਖੀ ਅਕਾਲੀ ਲੀਡਰ ਪੜ੍ਹ ਲੈਣ।